ਗੱਲ ਹੋਈ ਜੀ ਆਪਣੀ ਰਾਜਮੀ ਟਰਾਂਸਪੋਰਟ ਦੀ ਗੱਡੀ ਹੈ ਨਿਊ ਫੋਕਲ ਪੈਂਟ ਆਪਣਾ ਕਲੱਬ 'ਚ ਕੰਮ ਕਰਦੀ ਹੈ ਦਿੱਲੀ ਅੱਜ ਇਹ 150 ਤੰਦਾ ਤੋਂ ਰੋਡ ਕਰਦੇ 150 ਥਾਣੀ ਮਾਲ ਮੰਡੀ ਥਾਣੀ ਵਾਪਸ ਜਾ ਰਹੇ ਸੀ ਨਿਊ ਫੋਕਲ ਪੈਂਟ ਉਸ ਦੇ ਰਸਤੇ ਦੇ ਵਾਰਦਾਤ ਹੋਈ ਇਹਨਾਂ ਦੇ ਨਾਲ ਸਰ ਕਿੰਨੀ ਵਾਰਦਾਤ ਹੋਈ ਸਰ ਮੌਕੇ ਤੇ ਮੈਂ ਤਾਂ ਨਹੀਂ ਬਾਅਦ 'ਚ ਆਇਆ ਵਾ ਪਰ ਡਰਾਈਵਰ ਦੱਸ ਰਿਹਾ ਕਿ ਦੋਨਾਂ ਹਵਾਈ ਫੇਰ ਕੀਤੇ ਇੱਕ ਨੂੰ ਸਿੱਧੀ ਗੋਲੀ ਮਾਰੀ ਇਹ ਲੱਖ ਰੁਪਏ ਦੇ ਕਰੀਬ ਕੋਈ ਕਹਿ ਰਿਹਾ ਜੀ ਮੈਨੂੰ ਸਾਹਿਬ ਕਹਿੰਦੇ ਮੈਨੂੰ ਸਾਹਿਬ ਕਹਿੰਦੇ ਕਿ ਲੱਖ ਰੁਪਏ ਦੇ ਕਰੀਬ ਕੈਸ਼ ਹੈਗਾ ਜੀ ਜੰਪੂ ਵਾਲਾ ਤੇ ਕੀ ਲੈਣ ਆਇਆ ਇਹ ਚ ਗਲੋਸਰੀ ਹੁੰਦੀ ਹੈ ਜੀ ਘਰਾਂ ਦਾ ਸਾਮਾਨ ਦੁਕਾਨਾਂ ਦਾ ਕਰਿਆਣਾ ਹੁੰਦਾ ਜੀ ਹਾਂਜੀ ਕੀ ਲੱਗਦਾ ਸਰ ਆਪਣਾ ਅਗਲੇ ਚੌਂਚ ਵੀ ਨਾਕਾ ਲੱਗਾ ਪਿੱਛੇ ਗੱਡੀ ਲੱਗੀ ਇਲੈਕਸ਼ਨ ਕਮਿਸ਼ਨ ਦੀ ਕਿੱਦਾਂ ਦੇਖਦੇ ਹੋ ਦੇਖੋ ਜੀ ਪਿੱਛੋਂ ਆਈ ਹੈ ਕੋਈ ਸਾਢੇ 9 ਵਜੇ ਦਾ ਕਰੀਬ ਟਾਈਮ ਹੈ ਕੋਈ ਖਾਸ ਟਾਈਮ ਵੀ ਨਹੀਂ ਹੈਗਾ ਇਹਦਾ ਉਹ ਜਾਂਦੇ ਨੇ ਰਾਤ ਗੱਡੀ ਨਾਲ ਪਸਰ ਮੋਟਰਸਾਈਕਲ ਤੇ ਕਹਿ ਰਹੇ ਕਿ ਤਿੰਨ ਮੁੰਡੇ ਆਏ ਨੇ ਉਹਨਾਂ ਨੇ ਇਹਨਾਂ ਨੂੰ ਵਾਰਦਾਤ ਨੂੰ ਜਾਣ ਦਿੱਤਾ ਜੀ ਹਾਂਜੀ ਕੀ ਮੰਗ ਕਰਦੇ ਹੋ ਜੀ ਮੰਗ ਜੀ ਦੋਸਿਏ ਨੂੰ ਫਾਈਲ ਜਲਦੀ ਜਲਦੀ ਫੜਿਆ ਜਾਵੇ ਇਨਸਾਫ ਮਿਲਣਾ ਚਾਹੀਦਾ ਜੀ ਕਿੰਨੂੰ ਗੋਲੀ ਵੱਜੀ ਕਿ ਜਖਮੀ ਨਹੀਂ ਹੋਇਆ ਕੋਈ ਜੀ ਬਸ ਉਹ 2 ਇੰਚ ਦਾ ਫੈਸਲਾ ਰਹਿ ਗਿਆ ਜੀ ਇੱਥੇ ਵੱਜਣ ਨੂੰ ਉਹਦੇ ਡਾਇਰੈਕਟ ਗੋਲੀ ਵੱਜੀ ਜੀ ਨੂੰ ਗਾਂਦ ਤੇ ਵੱਜੀ ਜਾਂ ਖੋਲ ਖੱ ਲੱਗਾ ਕੋਈ ਹਾਂਜੀ ਸ਼ੀਸ਼ੇ ਤੇ ਖੋਲ ਲੱਗਾ ਜੀ ਸ਼ੀਸ਼ੇ ਤੇ ਮੋਰੀ ਹੋਈ ਹੈ ਲੱਗਾ ਪਿਆ ਖੋਲ ਹਾਂਜੀ ਲੱਗਾ ਹੈ ਸ਼ੀਸ਼ੇ ਤੇ ਇੱਥੇ ਵਾਰਦਾਤ ਹੋਈ ਹੈ ਜਿਹੜਾ ਕੋਈ ਆਪਣੇ ਲੈ ਕੇ ਆ ਰਹੇ ਸੀਗੇ ਸ੍ਰਿੰਦਰ ਸਿੰਘ ਤੇ ਹਰਦੀਪ ਸਿੰਘ ਕੈਸ਼ ਦੀ ਰਿਕਵਰੀ ਇਹਨਾਂ ਤੇ ਫਾਈਲ ਕਰਕੇ ਕਿ ਕੈਸ਼ ਜਿਹੜਾ ਕੋਈ ਕਰੀਬ 70000 ਰੁਪਇਆ ਦੀ ਲੁੱਟ ਹੋਈ ਸਰ ਕੀ ਨਾ ਉਹ ਬੰਦੇ ਦਾ ਕੀ ਨਾਮ ਆ ਜਿਹੜਾ ਗੱਡੀ ਡਰਾਈਵਰ ਸੀ ਆਪਣਾ ਗੱਡੀ ਚਲਾਉਂਦੇ ਕੋਈ ਇੱਕ ਹਰਦੀਪ ਸਿੰਘ ਆ ਕਿ ਸਰਵਿੰਦਰ ਸਿੰਘ ਆ ਸਰ ਕਿੰਨੀਆਂ ਫਾਇਰ ਹੋਈ ਜੀ ਗੋਲੀ ਇੱਕ ਗੋਲੀ ਜਿਹੜੀ ਆ ਉਹ ਲੱਗੀ ਸ਼ੋ ਹੋਈ ਆ ਉਹ ਤੋਂ ਬਾਅਦ ਜਿਹੜਾ ਆਮ ਪਬਲਿਕ ਇੱਥੇ ਇਕੱਠੀ ਹੋਈ ਆ ਉਹ ਫਿਰ ਤੋਂ ਬਾਅਦ ਇਹਨਾਂ ਨੇ ਕਹਿੰਦੇ ਕਿ ਸਾਡਾ ਜਿਹੜਾ ਬੈਕ ਆ ਸ਼ੀਨ ਕੇ ਲੱਗੇ ਸਰ ਕੀ ਲੱਗਦਾ ਕਿ ਨਾਮ ਅਗਲੇ ਚੌਂਚ ਨਾਕਾ ਲੱਗਾ ਹੁੰਦਾ ਏ ਫਿਰ ਪਿੱਛੇ ਇਲੈਕਸ਼ਨ ਕਮਿਸ਼ਨ ਦੀ ਗੱਡੀ ਵੀ ਖਲੋਤੀ ਹੁੰਦੀ ਏ ਇਹਦੇ ਵਿੱਚ ਜਿਹੜਾ ਸਾਡਾ ਪੁਲਿਸ ਦਾ ਆ ਜੀ ਆਪਾਂ ਪੂਰੀ ਸ਼ਕਤੀ ਕਰਦੇ ਆ ਫਿਰ ਵੀ ਜਿਹੜੀ ਕੋਈ ਇਹੋ ਜਿਹੀ ਘਟਨਾ ਨੂੰ ਇਨਜਾਮ ਦੇਣ ਵਾਲੇ ਉਹਨਾਂ ਤੇ ਸ਼ਕਤੀ ਦੇ ਨਾਲ ਜਿਹੜਾ ਨਿਪਟਿਆ ਜਾਏ ਪਰਚਾ ਦਰਜ ਕਰ ਰਹੀ ਹੈ ਪਰਚਾ ਦਰਜ ਕਰ ਰਹੀ ਹੈ ਜੀ